ਤਾਂ ਖਤਰਨਾਕ ਲੈਂਡਸਲਾਈਡਿੰਗ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਹੀ ਜ਼ਬਰਦਸਤ ਲੈਂਡਸਲਾਈਡਿੰਗ ਹੋਈ ਹੈ ਬਦਰੀਨਾਥ ਹਾਈਵੇ ਦੇ ਉੱਪਰ। ਤਾਂ ਦੋਵਾਂ ਸਾਈਡਾਂ ਤੋਂ ਬਦਰੀਨਾਥ ਹਾਈਵੇ ਜਿਹੜਾ ਬੰਦ ਕਰ ਦਿੱਤਾ ਗਿਆ, ਬਲੌਕ ਕਰ ਦਿੱਤਾ ਗਿਆ, ਕਿਉਂਕਿ ਲੈਂਡਸਲਾਈਡਿੰਗ ਇੰਨੀ ਖਤਰਨਾਕ ਹੋਈ ਹੈ, ਪਹਾੜਾਂ ਦਾ ਅੱਧਾ ਹਿੱਸਾ ਟੁੱਟ ਕੇ ਡਿੱਗ ਗਿਆ। ਤਾਂ ਇਹ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਪਹਾੜ ਦਾ ਮਲਬਾ ਹੇਠਾਂ ਡਿੱਗ ਰਿਹਾ। ਤਾਂ ਮਾਨਸੂਨ ਦੇ ਪਹਾੜਾਂ 'ਚ ਦਾਖਲ ਹੁੰਦੇ ਹੀ ਕਈ ਥਾਵਾਂ ਤੇ ਸੜਕਾਂ ਨੂੰ ਬੰਦ ਕਰਨ ਦਾ ਸਿਲਸਿਲਾ ਸ਼ੁਰੂ ਹੋ ਗਿਆ, ਜਿਸ ਦਾ ਸਿੱਧਾ ਅਸਰ ਚਾਰਧਾਮ ਯਾਤਰਾ, ਤੀਰਥ ਯਾਤਰਾ ਅਤੇ ਸੈਰ ਸਪਾਟੇ ਤੇ ਪੈ ਰਿਹਾ। ਚਮੋਲੀ ਜ਼ਿਲ੍ਹੇ ਦੇ ਵਿੱਚ ਪਿਛਲੇ ਕਈ ਘੰਟਿਆਂ ਤੋਂ ਰੁਕ-ਰੁਕ ਕੇ ਮੀਂਹ ਪੈ ਰਿਹਾ, ਜਿਸ ਕਾਰਨ ਹਾਈਵੇ ਦੇ ਵਿੱਚ ਵਿਘਨ ਪੈ ਰਿਹਾ। ਕੱਲ ਵੀ ਵਿਸ਼ਨੂੰ ਪ੍ਰਯਾਗ ਬਦਰੀਨਾਥ ਰੋਡ ਤੇ ਬਲਦੋੜਾ ਪੁਲ ਨੇੜੇ ਲੈਂਡਸਲਾਈਡਿੰਗ ਹੋਣ ਦੇ ਕਾਰਨ ਹਾਈਵੇ ਬੰਦ ਹੋ ਗਿਆ ਸੀ, ਜਿਸ ਨੂੰ BRO ਨੇ ਅੱਜ ਸਵੇਰੇ ਵਾਹਨਾਂ ਦੀ ਆਵਾਜਾਈ ਦੇ ਲਈ ਖੋਲ੍ਹ ਦਿੱਤਾ ਹੈ। ਹੁਣ ਹਨੂਮਾਨ ਚੱਟੀ ਨੇੜੇ ਕੁੰਡਸੀਲ ਦੇ ਵਿੱਚ ਖੁਦਾਈ ਮਸ਼ੀਨ ਉੱਤੇ ਇੱਕ ਪੱਥਰ ਡਿੱਗ ਗਿਆ, ਜਿਸ ਕਾਰਨ ਬਦਰੀਨਾਥ ਹਾਈਵੇ ਮੁੜ ਜਾਮ ਹੋ ਗਿਆ। ਹਾਲਾਂਕਿ ਹੁਣ ਕਈ ਘੰਟਿਆਂ ਦੇ ਇੰਤਜ਼ਾਰ ਤੋਂ ਬਾਅਦ ਹਾਈਵੇ ਨੂੰ ਖੋਲ੍ਹ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਐਤਵਾਰ ਨੂੰ ਦਿਨ ਭਰ ਹਾਈਵੇ ਬੰਦ ਰਹਿਣ ਦੇ ਕਾਰਨ ਬਦਰੀਨਾਥ ਧਾਮ ਦੇ ਲਈ ਸ਼ਰਧਾਲੂਆਂ ਦੀ ਆਵਾਜਾਈ ਰੁਕ ਗਈ ਸੀ। ਹਨੂਮਾਨ ਚੱਟੀ ਨੇੜੇ ਕੜਸੀਲ ਵਿਖੇ ਹਾਈਵੇ ਤੇ ਕੰਮ ਕਰ ਰਹੀ ਜੇਸੀਬੀ ਤੇ ਪੱਥਰ ਡਿੱਗਣ ਦੇ ਕਾਰਨ ਬਦਰੀਨਾਥ ਧਾਮ ਦੀ ਯਾਤਰਾ 'ਚ ਵਿਘਨ ਪਿਆ। ਤਾਂ ਖਤਰਨਾਕ ਲੈਂਡਸਲਾਈਡਿੰਗ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਹੀ ਜ਼ਬਰਦਸਤ ਲੈਂਡਸਲਾਈਡਿੰਗ ਹੋਈ ਹੈ ਬਦਰੀਨਾਥ ਹਾਈਵੇ ਦੇ ਉੱਪਰ। ਤਾਂ ਦੋਵਾਂ ਸਾਈਡਾਂ ਤੋਂ ਬਦਰੀਨਾਥ ਹਾਈਵੇ ਜਿਹੜਾ ਬੰਦ ਕਰ ਦਿੱਤਾ ਗਿਆ, ਬਲੌਕ ਕਰ ਦਿੱਤਾ ਗਿਆ, ਕਿਉਂਕਿ ਲੈਂਡਸਲਾਈਡਿੰਗ ਇੰਨੀ ਖਤਰਨਾਕ ਹੋਈ ਹੈ, ਪਹਾੜਾਂ ਦਾ ਅੱਧਾ ਹਿੱਸਾ ਟੁੱਟ ਕੇ ਡਿੱਗ ਗਿਆ। ਤਾਂ ਇਹ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਪਹਾੜ ਦਾ ਮਲਬਾ ਹੇਠਾਂ ਡਿੱਗ ਰਿਹਾ। ਤਾਂ ਮਾਨਸੂਨ ਦੇ ਪਹਾੜਾਂ 'ਚ ਦਾਖਲ ਹੁੰਦੇ ਹੀ ਕਈ ਥਾਵਾਂ ਤੇ ਸੜਕਾਂ ਨੂੰ ਬੰਦ ਕਰਨ ਦਾ ਸਿਲਸਿਲਾ ਸ਼ੁਰੂ ਹੋ ਗਿਆ, ਜਿਸ ਦਾ ਸਿੱਧਾ ਅਸਰ ਚਾਰਧਾਮ ਯਾਤਰਾ, ਤੀਰਥ ਯਾਤਰਾ ਅਤੇ ਸੈਰ ਸਪਾਟੇ ਤੇ ਪੈ ਰਿਹਾ। ਚਮੋਲੀ ਜ਼ਿਲ੍ਹੇ ਦੇ ਵਿੱਚ ਪਿਛਲੇ ਕਈ ਘੰਟਿਆਂ ਤੋਂ ਰੁਕ-ਰੁਕ ਕੇ ਮੀਂਹ ਪੈ ਰਿਹਾ, ਜਿਸ ਕਾਰਨ ਹਾਈਵੇ ਦੇ ਵਿੱਚ ਵਿਘਨ ਪੈ ਰਿਹਾ। ਕੱਲ ਵੀ ਵਿਸ਼ਨੂੰ ਪ੍ਰਯਾਗ ਬਦਰੀਨਾਥ ਰੋਡ ਤੇ ਬਲਦੋੜਾ ਪੁਲ ਨੇੜੇ ਲੈਂਡਸਲਾਈਡਿੰਗ ਹੋਣ ਦੇ ਕਾਰਨ ਹਾਈਵੇ ਬੰਦ ਹੋ ਗਿਆ ਸੀ, ਜਿਸ ਨੂੰ BRO ਨੇ ਅੱਜ ਸਵੇਰੇ ਵਾਹਨਾਂ ਦੀ ਆਵਾਜਾਈ ਦੇ ਲਈ ਖੋਲ੍ਹ ਦਿੱਤਾ ਹੈ। ਹੁਣ ਹਨੂਮਾਨ ਚੱਟੀ ਨੇੜੇ ਕੁੰਡਸੀਲ ਦੇ ਵਿੱਚ ਖੁਦਾਈ ਮਸ਼ੀਨ ਉੱਤੇ ਇੱਕ ਪੱਥਰ ਡਿੱਗ ਗਿਆ, ਜਿਸ ਕਾਰਨ ਬਦਰੀਨਾਥ ਹਾਈਵੇ ਮੁੜ ਜਾਮ ਹੋ ਗਿਆ। ਹਾਲਾਂਕਿ ਹੁਣ ਕਈ ਘੰਟਿਆਂ ਦੇ ਇੰਤਜ਼ਾਰ ਤੋਂ ਬਾਅਦ ਹਾਈਵੇ ਨੂੰ ਖੋਲ੍ਹ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਐਤਵਾਰ ਨੂੰ ਦਿਨ ਭਰ ਹਾਈਵੇ ਬੰਦ ਰਹਿਣ ਦੇ ਕਾਰਨ ਬਦਰੀਨਾਥ ਧਾਮ ਦੇ ਲਈ ਸ਼ਰਧਾਲੂਆਂ ਦੀ ਆਵਾਜਾਈ ਰੁਕ ਗਈ ਸੀ। ਹਨੂਮਾਨ ਚੱਟੀ ਨੇੜੇ ਕੜਸੀਲ ਵਿਖੇ ਹਾਈਵੇ ਤੇ ਕੰਮ ਕਰ ਰਹੀ ਜੇਸੀਬੀ ਤੇ ਪੱਥਰ ਡਿੱਗਣ ਦੇ ਕਾਰਨ ਬਦਰੀਨਾਥ ਧਾਮ ਦੀ ਯਾਤਰਾ 'ਚ ਵਿਘਨ ਪਿਆ।